ਵਾਲ ਔਰ ਨਰੋਟ ਮਹਿਰੇ ਦੇ ਵਿੱਚ ਇੱਥੇ ਅੱਜ ਸਰਕਾਰ ਤੁਹਾਡੇ ਦੁਆਰ ਯੋਜਨਾ ਦੇ ਤਹਿਤ ਕੈਂਪ ਲੱਗੇ ਆ ਸੋ ਮੈਂ ਦੋਆ ਪਿੰਡਾਂ ਚ ਗਿਆ ਔਰ ਕਮਾਲ ਦੀ ਗੱਲ ਇਹ ਆ ਕਿ ਬਹੁਤ ਵੱਡੀ ਗਿੰਦੀ ਚ ਲੋਕ ਆਪਣੇ ਆਪਣੇ ਕੰਮਾਂ ਨੂੰ ਲੈ ਕੇ ਉਹ ਕੈਂਪਾਂ ਚ ਆਏ ਆ ਚਾਹੇ ਉਹ ਕਿਸੇ ਦੀ ਪੈਨਸ਼ਨ ਦਾ ਸਵਾਲ ਹੋਵੇ ਚਾਹੇ ਕਿਸੇ ਨੇ ਹੈਂਡੀਕੈਪ ਸਰਟੀਫਿਕੇਟ ਬਣਾਣਾ ਦਾ ਸਵਾਲ ਹੋਵੇ ਚਾਹੇ ਕਿਸੇ ਨੇ ਕੋਈ ਬਿਜਲੀ ਦੀ ਨਿਕਤ ਆ ਜਾ ਕੋਈ ਮਾਲ ਮਹਿਕਮੇ ਦਾ ਮਸਲਾ ਆ ਜਾਂ ਜਿਹੜੇ ਵੀ ਲੋਕਾਂ ਦੇ ਛੋਟੇ ਛੋਟੇ ਸਵਾਲ ਨੇ ਕਾਸਟ ਦਾ ਸਰਟੀਫਿਕੇਟ ਆ ਇਨਕਮ ਦਾ ਸਰਟੀਫਿਕੇਟ ਆ ਆਧਾਰ ਕਾਰਡ ਆ ਕਿਸੇ ਨੇ ਲਿੰਕ ਕਰਾਉਣਾ ਸੋ ਇਹਨਾਂ ਛੋਟੇ ਛੋਟੇ ਕੰਮਾਂ ਦੇ ਲਈ ਵੱਡੀਆਂ ਦੁਸ਼ਵਾਰੀਆਂ ਦਾ ਕਈ ਵਾਰੀ ਲੋਕਾਂ ਨੂੰ ਸਾਹਮਣਾ ਕਰਨੇ ਪੈਂਦਾ ਸੀ ਲੱਜ ਜਾਣਾ ਪਟਵਾਰੀਆਂ ਕੋਲ ਜਾਣਾ ਗੇੜੇ ਕੱਢਣੇ ਕਈ ਵਾਰੀ ਕੋਈ ਮਿਲਣਾ ਨਹੀਂ ਮਿਲਣਾ ਸੋ ਇਹ ਬਹੁਤ ਵੱਡਾ ਲਾਭ ਆ ਵੀ ਲੋਕਾਂ ਨੂੰ ਪਿੰਡ ਦੇ ਅੰਦਰ ਹੀ ਸਾਰੇ ਹੀ ਮਹਿਕਮਿਆਂ ਦੇ ਅਫੀਸਰ ਸਰਵਨ ਮੁਲਾਜ਼ਮ ਜਿਹੜੇ ਆ ਉਹ ਆਪਣੇ ਆਪਣੇ ਟੇਬਲ ਲਾ ਕੇ ਬੈਠੇ ਆ ਔਰ ਮੋਕੇ ਦੇ ਉੱਤੇ ਜਿਹੜਾ ਕੰਮ ਹੋਣ ਵਾਲਾ ਉਹਨੂੰ ਮੋਕੇ ਤੇ ਕੀਤਾ ਜਾ ਰਿਹਾ ਜਿਹਨੂੰ 2 4 5 ਦਿਨ ਲੱਗਣੇ ਉਹਨੂੰ ਪ੍ਰਸਾਦ ਚ ਪਾ ਕੇ ਉਹਨੂੰ ਜਿਹੜਾ ਮੁਕੰਮਲ ਕਰਨਾ ਸੋ ਅੱਜ ਬੇਗੋਵਾਲ ਪਿੰਡ ਦੇ ਅੰਦਰ 10 12 ਪੈਂਸਨਾ ਜਿਹੜੀਆਂ ਮੋਕੇ ਤੇ ਲਾ ਗਏ ਮੋਕੇ ਤੇ ਲਾ ਗਏ ਲੋਕਾਂ ਨੂੰ ਉਹਨਾਂ ਦੇ ਸਰਟੀਫਿਕੇਟ ਜਿਹੜਾ ਹਵਾਲੇ ਕੀਤੇ ਆ ਸੋ ਮੈਨੂੰ ਇਹ ਗੱਲ ਕਹਿਣ ਚ ਕੋਈ ਗਰੇਜ਼ ਨਹੀਂ ਕਿ ਬਹੁਤ ਵੱਡਾ ਜਿਹੜਾ ਲੋਕਾਂ ਦਾ ਖੱਜਲ ਫੁਆਰੀ ਵੀ ਵਜਦੀ ਹੈ ਉਹਨਾਂ ਦਾ ਪੈਸਾ ਜਿਹੜਾ ਵਿਅਕਤੀਆਂ ਦਾ ਉਹ ਵੀ ਬਚਦਾ ਤੇ ਮੈਂ ਲੋਕਾਂ ਨੂੰ ਅਪੀਲ ਕਰਦਾ ਜੀ ਜਿਹੜੇ ਸਰਕਾਰ ਤੁਹਾਡੇ ਦੁਆਰ ਪ੍ਰੋਗਰਾਮ ਤੇ ਆ ਜਿਹੜੇ ਕੈਂਪ ਲੱਗ ਰਹੇ ਆ ਉਹਨਾਂ ਵਿੱਚ ਆ ਕੇ ਵਾਤਵਾਦੀ ਦਾ ਲਾਭ ਖਟੋ ਤੇ ਨਾਲ ਹੀ ਅੱਜ ਬੇਗਵਾਲ ਚ ਆ ਕੇ ਲੋਕਾਂ ਨੇ ਦੱਸਿਆ ਵੀ ਜਿਹੜੀ ਇੱਥੇ ਪਾਈਪ ਲਾਈਨ ਹੈ ਜਿਹੜੀ ਵਾਟਰ ਸਪਲਾਈ ਦੀ ਪਾਈਪ ਲਾਈਨ ਹੈ ਕਈ ਵਰਿਆਂ ਤੋਂ ਪਹਿਲਾਂ ਦੀ ਪਈ ਆ ਉਹ ਵੀ ਪੂਰੀ ਤਰ੍ਹਾਂ ਵਿਵਸਥ ਹੋਈ ਪਈ ਆ ਖਰਾਬ ਹੈ ਤੇ ਅੱਜ ਅਸੀਂ ਲਗਭਗ ਮਤਲਬ ਇੱਥੇ ਸਾਰੇ ਪਿੰਡ ਦੀ ਪਾਈਪ ਲਾਈਨ ਜਿਹੜੀ ਆ ਦੁਆਰਾ ਉਹਨੂੰ ਨਵੇਂ ਸਿਰੋਂ ਪਾਉਣ ਦਾ ਜਿਹੜਾ ਆ ਉਹ ਇਹਨਾਂ ਦਾ ਮਤਲਬ ਜਿਹੜਾ ਮੰਗ ਸੀਗੀ ਉਹਨੂੰ ਪੂਰਾ ਕਰਨ ਦੇ ਲਈ ਇੱਕ ਪ੍ਰੋਸੈਸ ਤੁਰੂ ਕੀਤਾ ਤੇ ਜਿਹੜੇ ਵੀ ਸਵਾਲ ਨੇ ਇਸ ਇਲਾਕੇ ਦੇ ਇਹਨਾਂ ਪਿੰਡਾਂ ਦੇ ਉਹ ਪਹਿਲ ਦੇ ਅਧਾਰ ਤੇ ਹੱਲ ਕਰਾਂਗੇ